ਓਕੇ ਜੀ, ਅੱਜ ਮੈਂ ਬਣਾਉਣੀ ਫੋਕ ਲਿਫਟ ਦੀ, ਚੌਦਾਂ ਮੀਟਰ ਫੋਕ ਲਿਫਟ ਜਿਹੜੀ ਆ ਉਹਦੀ ਵੀਡੀਓ। ਹੈ ਤਾਂ ਬਹੁਤ ਗੰਦੀ ਆ। ਅੱਜ ਮੈਂ ਕਵਰ ਕਰਨ ਆਇਆ ਸੀ ਇੱਕ ਸ਼ਿਫਟ ਤੇ ਮੈਂ ਕਿਹਾ ਚੱਲ ਬਣਾ ਲਵਾਂ। ਗੰਦੀ ਤੁਹਾਨੂੰ ਹਾਊਸਿੰਗ ਸਾਈਟ ਆ ਤੇ ਥੋੜ੍ਹਾ ਜਿਹਾ ਮੱਡ ਮੁੱਡ ਹੁੰਦਾ, ਉਹ ਗੋਰੇ ਗੂਰੇ ਚਲਾਉਂਦੇ ਆ, ਘੱਟੇ ਕੇਅਰ ਕਰਦੇ ਆ, ਸਫਾਈ ਸਫਾਈ ਕਰਦੇ, ਬਟ ਫਿਰ ਵੀ ਮੈਂ ਕਿਹਾ ਚੱਲ ਬਣਾ ਲਵਾਂ ਨਾ। ਤੇ ਓਕੇ, ਸਟਾਰਟ ਮੈਂ ਇਹਦੀ ਡੈਡਮੈਨ ਤੋਂ ਹਮੇਸ਼ਾ ਕਰਦਾ ਹੁੰਦਾ, ਇਗਨੀਸ਼ਨ ਕੀ ਤੋਂ। ਇਹਦਾ ਥੋੜ੍ਹਾ ਸੀਕਰੇਟ ਆ ਡੈਡਮੈਨ ਇਹਦਾ। ਤਾਂ ਆ ਵਿੰਡੋ ਵਿੰਡੋ ਦੇ ਥੱਲੇ ਚੱਲ ਜਾਈਏ ਜੇ ਆਪਾਂ, ਤਾਂ ਇੱਥੇ ਹੁੰਦਾ ਇਹਦਾ ਡੈਡਮੈਨ। ਆ ਆ ਇਹਨੂੰ ਇੱਦਾਂ ਇੱਦਾਂ ਕਰਕੇ ਨਿਕਲ ਜਾਂਦਾ ਤੇ ਇਹਨੂੰ ਇੱਦਾਂ ਵਿੱਚ ਪਾ ਕੇ ਇਹਨੂੰ ਘੁਮਾ ਕੇ ਪਾਵਰ ਜਿਹੜੀ ਔਨ ਹੋ ਜਾਂਦੀ ਇਹਦੀ। ਤੇ ਆ ਗਿਆ ਫਿਊਲ ਇਹਦਾ, ਦੀ ਬੈਕ ਸਾਈਡ ਇਹਦਾ ਹਾਈਡ੍ਰੋਲਿਕ ਸਿਸਟਮ, ਕੈਮਰਾ। ਤੇ ਪਹਿਲਾਂ ਮੈਂ ਬਾਹਰ-ਬਾਹਰ ਦੀ ਤੁਹਾਨੂੰ ਇਹਦਾ ਦੱਸ ਦਵਾਂ ਥੋੜ੍ਹਾ ਜਿਹਾ। ਆ ਜਿਹੜੀਆਂ ਇਹਦੀਆਂ ਫੋਕਸ ਆ, ਇਹਨੂੰ ਹਾਈਡ੍ਰੋਲਿਕ ਫੋਕਸ ਕਹਿੰਦੇ ਆ। ਇਹ ਆਪਣੇ ਆਪ ਅੰਦਰੋਂ ਜਿਹੜੀਆਂ ਮੂਵ ਹੋ ਜਾਂਦੀਆਂ। ਜ਼ਿਆਦਾ ਤੁਸੀਂ ਦੇਖਿਆ ਹੋਣਾ ਸਾਈਟਾਂ ਦੇ ਉੱਪਰ ਜਿਹੜੀਆਂ ਫੋਕਾਂ ਹੱਥਾਂ ਨਾਲ ਮੂਵ ਕਰਦੇ ਆ, ਪਰ ਜ਼ਿਆਦਾਤਰ ਹਾਊਸਿੰਗ ਸਾਈਟਾਂ 'ਤੇ ਜਿਹੜੀਆਂ ਹਾਈਡ੍ਰੋਲਿਕ ਫੋਕਸ ਹੁੰਦੀਆਂ, ਕਿਉਂਕਿ ਕਾਫੀ ਹਾਈ ਲਿਫਟ ਕਰਨੀਆਂ ਪੈਂਦੀਆਂ ਤੇ ਫਿਰ ਉੱਥੇ ਜਿਹੜੀਆਂ ਫੋਕਾਂ ਥੋੜ੍ਹੀਆਂ ਮੂਵ ਕਰਨੀਆਂ ਔਖੀਆਂ ਹੋ ਜਾਂਦੀਆਂ। ਇਹ ਇੱਥੇ ਉਹੀ ਹਾਈਡ੍ਰੋਲਿਕ ਹੋਸਸ ਥਰੂ ਜਿਹੜੀਆਂ ਇੱਦਾਂ ਜਾ ਕੇ ਉਹਦੇ ਨਾਲ ਅਟੈਚ ਹੋ ਜਾਂਦੀਆਂ, ਇੱਥੇ ਪਾਈਆਂ ਹੁੰਦੀਆਂ। ਇਹ ਮੈਂ ਤੁਹਾਨੂੰ ਵਿੱਚੋਂ ਦੱਸਦਾ ਕਰਕੇ ਇਹ ਕਿੱਦਾਂ ਮਤਲਬ ਹੁੰਦੀਆਂ, ਜੋ ਵੀ ਹੈ ਸਾਰਾ ਸਿਸਟਮ। ਤੇ ਆਹ ਹੈਗਾ ਇਹਦਾ ਲੈਵਲ ਕਰਨ ਵਾਲਾ, ਇਹ ਵੀ ਮੈਂ ਤੁਹਾਨੂੰ ਦੱਸਦਾ। ਉਹ ਜਿੱਦਾਂ ਮੈਂ ਦੂਜਾ ਡੰਪ 'ਤੇ ਦੱਸਿਆ ਸੀਗਾ, ਉਹ ਲੋਰੀ ਆ ਗਈ ਆ। ਤੇ ਚਲੋ ਆਪਾਂ ਹੁਣ ਅੰਦਰ ਕੈਬ ਦੇ ਚੱਲਦੇ ਹਾਂ। ਓਕੇ, ਤੁਹਾਨੂੰ ਲੈ ਜਾਵਾਂ ਅੰਦਰ ਹੁਣ ਮੈਂ। ਮੈਂ ਪਹਿਲੇ ਦੱਸਿਆ ਕਿ ਥੋੜ੍ਹੀ ਜ਼ਿਆਦਾ ਗੰਦੀ ਆ ਤੇ ਇੱਕ ਦਿਨ ਲਿਆ ਸੀ। ਤੇ ਓਕੇ, ਆਹ ਇਹਦੀ ਹੈਂਡ ਬ੍ਰੇਕ, ਇਹਨੂੰ ਪ੍ਰੈਸ ਕਰਕੇ ਥੱਲੇ ਕਰੂੰਗੇ ਤਾਂ ਹੈਂਡ ਬ੍ਰੇਕ ਖੁੱਲ੍ਹ ਜਾਣੀ ਆ। ਹੁਣ ਮੈਂ ਜਿਹੜੀ ਹੈਂਡ ਬ੍ਰੇਕ ਲਾਈ ਆ, ਤੇ ਆਹ ਸੁੱਚ ਹੁੰਦਾ, ਇਹਨੂੰ ਪੁੱਲ ਅਪ ਕਰੂੰਗੇ ਤਾਂ ਆਹ ਜਿਹੜਾ ਇਹਦਾ ਬਾਹਰਲਾ ਇਹ ਖੁੱਲ੍ਹ ਜਾਂਦਾ ਇੱਦਾਂ। ਇਹਦੇ ਵਿੱਚ ਗਰੀਸ ਗਨ ਵਗੈਰਾ ਰੱਖਣੀ ਹੁੰਦੀ ਤਾਂ ਉਹ ਰੱਖ ਲੈਂਦੇ ਆ। ਤੇ ਆਹ ਜਿਹੜਾ ਸੁੱਚ ਇਹਦੇ ਵਾਸਤੇ ਹੁੰਦਾ। ਓਕੇ, ਹੁਣ ਮੈਂ ਲੈ ਕੇ ਜਾਂਦਾ ਤੁਹਾਨੂੰ ਕੈਬ ਵਿਊ ਦੇ ਵਿੱਚ, ਗੰਦੇ ਮੰਦੇ ਕੈਬ ਵਿਊ ਦੇ ਵਿੱਚ। ਓਕੇ, ਆਹ ਹੈਗਾ ਇਹਦਾ ਕੈਬ ਵਿਊ।
ਇਹ ਹੈਗਾ ਕੈਬ ਵਿਊ। ਓਕੇ, ਹੁਣ ਮੈਂ ਤੁਹਾਨੂੰ ਇਹਦੇ ਜਿਹੜੇ ਆ ਫੀਚਰ ਦੱਸਦਾ ਮੈਂ ਤੁਹਾਨੂੰ। ਇਹਦਾ ਮਾਡਲ ਹੈਗਾ ਪੰਜ ਜ਼ੀਰੋ, ਇਹਦਾ ਮਾਡਲ ਹੈਗਾ ਪੰਜ ਚਾਰ ਜ਼ੀਰੋ ਪੁਆਇੰਟ ਇੱਕ ਚਾਰ ਹਾਈਵੇਜ਼। ਇਹ ਹੈਗੀ ਚੌਦਾਂ ਮੀਟਰ ਦੀ ਫੋਕ ਲਿਫਟ ਜਿਹੜੀ ਆ। ਤੇ ਸੌਰੀ, ਉਹ ਜਿਹੜੀਆਂ ਬਾਹਰ ਤੁਹਾਨੂੰ ਦੇਖਦੀਆਂ, ਉਹ ਜਿਹੜੀਆਂ ਇਹ ਉਹ ਜਿਹੜੀਆਂ ਇਹਨੂੰ ਲੈਗਸ ਕਹਿੰਦੇ ਆ। ਓਕੇ, ਇਹਨੂੰ ਲੈਗਸ ਕਹਿੰਦੇ ਆ। ਰੇਡੀਓ ਦੀ ਆਵਾਜ਼ ਥੋੜ੍ਹੀ ਜਿਹੀ ਮੈਂ ਘੱਟ ਕਰ ਲਵਾਂ। ਓਕੇ, ਹੁਣ ਹੁਣ ਇਹਨੂੰ ਆਪਾਂ ਸਟਾਰਟ ਕਿੱਦਾਂ ਕਰਨਾ? ਸਭ ਤੋਂ ਪਹਿਲਾਂ ਇਹਦੀ ਹੈਂਡ ਬ੍ਰੇਕ, ਇਹਨੂੰ ਮੈਂ ਇੱਦਾਂ ਹੁੰਦੀ ਆਫ ਤੇ ਇਹਨੂੰ ਇੱਦਾਂ ਕੱਲੀ ਪੁੱਲ ਕਰਕੇ ਔਨ ਹੋ ਜਾਂਦੀ ਆ। ਹਮੇਸ਼ਾ ਇਹਨੂੰ ਆਹ ਜਿਹੜਾ ਛੋਟਾ ਸੁੱਚ ਆ ਆਹ, ਇਹਨੂੰ ਪੁਸ਼ ਕਰਕੇ ਇੱਦਾਂ ਆਫ ਹੁੰਦੀ ਹੈ ਇਹਦੀ ਹੈਂਡ ਬ੍ਰੇਕ ਤੇ ਇੱਦਾਂ ਪੁੱਲ ਹੁੰਦੀ ਆ, ਠੀਕ ਆ। ਤੇ ਹੈਂਡ ਬ੍ਰੇਕ ਔਨ ਕਰਕੇ ਆਪਾਂ ਸੀਟ ਬੈਲਟ ਲਾ ਲੈਣੀ ਆ, ਜਿਹੜੀ ਕਿ ਮੈਂ ਲਾਈ ਆ। ਉਸ ਤੋਂ ਬਾਅਦ ਇਹਦਾ ਪਾਵਰ ਜਿਹੜੀ ਆਪਾਂ ਔਨ ਕਰ ਲਈ ਆ, ਪਾਵਰ ਔਨ ਹੋ ਗਈ। ਉਸ ਤੋਂ ਬਾਅਦ ਆਪਾਂ ਇਹਦੀ ਸੈਲਫ ਇੱਦਾਂ ਕਰਕੇ ਜਿਹੜੀ ਆ ਇਹ ਫੋਕ ਲਿਫਟ ਆਪਣੀ ਸਟਾਰਟ ਹੋ ਗਈ ਆ। ਓਕੇ, ਹੁਣ ਮੈਂ ਇਹਦੀ ਥੱਲੇ ਸਟਾਰਟ ਕਰਦਾ ਹੈਗਾ ਇਹਦਾ ਐਕਸੀਲੇਟਰ ਆਹ ਵਾਲਾ, ਇਹਨੂੰ ਦੱਬੂਗੇ ਇਹਦਾ ਜਿਹੜਾ ਐਕਸੀਲੇਟਰ, ਠੀਕ ਹੈ। ਤੇ ਆਹ ਹੈਗੀ ਇਹਦੀ ਬ੍ਰੇਕ, ਸਾਰੀ ਜਿਹੜੀ ਇਹ ਬ੍ਰੇਕ ਹੀ ਹੁੰਦੀ ਆ, ਇਹ ਸਾਰੀ ਬ੍ਰੇਕ ਹੈ, ਠੀਕ ਹੈ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਇਹਦੇ ਲੀਵਰਾਂ ਬਾਰੇ ਦੱਸਦਾ। ਇਹਨੂੰ ਆਪਾਂ ਆਹ ਹੈਗੇ ਇਹਦੇ ਲੀਵਰ, ਇਹਨੂੰ ਆਪਾਂ ਜੋਇਸਟਿਕ ਵੀ ਕਹਿ ਦਿੰਦੇ ਜੇ ਫੋਕ ਲਿਫਟ ਦੀ ਲੈਂਗੁਏਜ 'ਚ ਬੋਲੀਏ ਤਾਂ ਆਪਾਂ ਇਹਨੂੰ ਲੀਵਰ ਵੀ ਕਹਿ ਸਕਦੇ ਹਾਂ। ਤੇ ਆਹ ਤਾਂ ਤੁਹਾਨੂੰ ਪਤਾ ਸਟੀਅਰਿੰਗ ਆ। ਤੇ ਓਕੇ, ਹੁਣ ਲੀਵਰਾਂ ਤੋਂ ਕੀ ਕੀ ਹੁੰਦਾ, ਮੈਂ ਤੁਹਾਨੂੰ ਜਿੱਦਾਂ ਅੱਗੇ ਵੀ ਦੱਸਦਾ ਹੁੰਦਾ ਕਿ ਜਦੋਂ ਮਸ਼ੀਨ ਦੇ ਕੋਈ ਵੀ ਮਸ਼ੀਨ ਹੈ, ਉਹਦੇ ਵਿੱਚ ਜਦੋਂ ਤੁਸੀਂ ਆਪਣੇ ਵੱਲੋਂ ਕੁਛ ਖਿੱਚਣਾ ਤਾਂ ਉਹ ਤੁਹਾਡੇ ਵੱਲੋਂ ਹੀ ਪਹਿਲਾਂ ਉੱਪਰ ਨੂੰ ਜਾਂ ਆਪਣੇ ਵੱਲੋਂ ਹੀ ਆਉਣੀ ਆ, ਚਾਹੇ ਉਹ ਥ੍ਰੀ ਸਿਕਸਟੀ ਆ, ਚਾਹੇ ਫੋਕ ਲਿਫਟ ਆ। ਹੁਣ ਆਹ ਹੈਗੀ ਫੋਕ, ਆਹ ਇੱਧਰਲਾ ਲੀਵਰ ਜਿਹੜਾ ਹੈਗਾ ਇਹਦਾ ਬੂਮ ਵਾਸਤੇ। ਬੂਮ ਕਿਹਨੂੰ ਕਹਿੰਦੇ ਆ? ਆਹ ਜਿਹੜਾ ਬੂਮ ਉੱਪਰ ਨੂੰ ਚੱਕ ਹੁੰਦਾ, ਇਹਨੂੰ ਸਾਰੇ ਨੂੰ ਫੋਕ ਲਿਫਟ ਦਾ ਬੂਮ ਕਹਿੰਦੇ ਆ। ਜਿੱਦਾਂ ਮਸ਼ੀਨ ਦੇ ਥ੍ਰੀ ਸਿਕਸਟੀ ਦੇ ਆਰਮ ਕਹਿ ਦਿੰਦੇ ਆ, ਇਹਦੀ ਫੋਕ ਲਿਫਟ ਜਿਹੜਾ ਇਹਨੂੰ ਬੂਮ ਕਹਿ ਦਿੰਦੇ ਆ। ਓਕੇ, ਆਹ ਜਿਹੜਾ ਇੱਧਰਲਾ ਆ ਸਵਿਚ, ਮੈਂ ਇਹਨੂੰ ਇੱਦਾਂ ਆਪਣੇ ਵੱਲੋਂ ਖਿੱਚੂੰਗਾ ਤਾਂ ਜਿਹੜਾ ਬੂਮ ਉੱਪਰ ਨੂੰ ਹੋਣ ਲੱਗ ਪਿਆ।
ਠੀਕ ਹੈ, ਉੱਪਰ ਨੂੰ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਜਦੋਂ ਇਹਨੂੰ ਪੁਸ਼ ਕਰੂੰਗਾ ਇੱਧਰ ਨੂੰ, ਥੱਲੇ ਨੂੰ, ਇੱਦਾਂ ਪੁਸ਼ ਕੀਤਾ ਪਰੇ ਨੂੰ, ਤਾਂ ਇਹ ਬੂਮ ਜਿਹੜਾ ਥੱਲੇ ਨੂੰ ਹੋਣ ਲੱਗ ਪਿਆ। ਠੀਕ ਹੈ, ਓਕੇ, ਇਹਨੂੰ ਮੈਂ ਥੋੜ੍ਹਾ ਹੋਰ ਚੱਕ ਲਵਾਂ, ਤੁਹਾਨੂੰ ਫੋਕਾਂ ਸੌਖੀਆਂ ਦਿਸ ਪੈਣਗੀਆਂ। ਓਕੇ, ਇਹ ਇੱਧਰਲਾ ਲੀਵਰ ਦਾ ਮੈਂ ਦੱਸਤਾ। ਉਸ ਤੋਂ ਬਾਅਦ ਆਹ ਲੀਵਰ ਆ ਗਿਆ। ਇੱਧਰਲੇ ਪਾਸੇ ਵੀ ਉਹੀ, ਜੇ ਤੁਸੀਂ ਇਹਨੂੰ ਇੱਧਰ ਨੂੰ ਖਿੱਚੋਗੇ ਆਪਣੇ ਵੱਲੋਂ ਤਾਂ ਜਿਹੜੀਆਂ ਇਹਦੀਆਂ ਫੋਕਸ, ਉਹ ਇਹਦੀਆਂ ਫੋਕਸ ਜਿਹੜੀਆਂ ਲੋਹੇ ਦੀਆਂ ਦੋ ਡੰਡੀਆਂ, ਇਹਨੂੰ ਕਹਿੰਦੇ ਲੋਹੇ ਦੀਆਂ ਜਿਹੜੀਆਂ ਇਹ ਹੈਗੀਆਂ ਫੋਕਸ। ਜਦੋਂ ਇਹਨੂੰ ਮੈਂ ਇਹਨੂੰ ਲੀਵਰ ਨੂੰ ਇੱਧਰ ਨੂੰ ਖਿੱਚਿਆ ਆਪਣੇ ਵੱਲੋਂ ਤਾਂ ਜਿਹੜੀਆਂ ਫੋਕਾਂ ਇਹਨੂੰ ਉੱਪਰ ਹੋਣ ਲੱਗ ਪਈਆਂ। ਤੇ ਇਹਨੂੰ ਮੈਂ ਜਦੋਂ ਇਹਨੂੰ ਇੱਦਾਂ ਪੁਸ਼ ਕੀਤਾ ਥੱਲੇ ਨੂੰ ਤਾਂ ਇਹਦੀਆਂ ਫੋਕਾਂ ਜਿਹੜੀਆਂ ਉਹ ਥੱਲੇ ਨੂੰ ਹੋਣ ਲੱਗ ਪਈਆਂ। ਇਹਨੂੰ ਕਹਿੰਦੇ ਆਪਾਂ ਟੈਲ ਡਾਊਨ, ਫੋਕ ਲਿਫਟ ਦੀ ਲੈਂਗੁਏਜ 'ਚ ਇਹਨੂੰ ਕਹਿੰਦੇ ਆ ਫੋਕਾਂ ਟੈਲ ਡਾਊਨ ਕਰਨੀਆਂ। ਇਹਦੀਆਂ ਜਿਹੜੀਆਂ ਟੈਲ ਡਾਊਨ ਹੋ ਗਈਆਂ। ਜਦੋਂ ਮੈਂ ਇੱਧਰ ਨੂੰ ਖਿੱਚਣ ਲੱਗ ਪਿਆ ਆਪਣੇ ਵੱਲੋਂ ਤਾਂ ਉਹ ਉੱਪਰ ਨੂੰ ਟੈਲ ਅਪ, ਟੈਲ ਅਪ ਕਹਿੰਦੇ ਉਹਨੂੰ, ਟੈਲ ਅਪ, ਟੈਲ ਅਪ ਹੋਣ ਲੱਗ ਪਈਆਂ। ਤੇ ਇੱਧਰ ਨੂੰ ਟੈਲ ਡਾਊਨ ਥੱਲੇ ਨੂੰ, ਇੱਧਰ ਨੂੰ ਟੈਲ ਅਪ। ਠੀਕ ਹੈ, ਇਹਦੇ ਦੋ ਫੰਕਸ਼ਨ ਆ ਬੂਮ ਦੇ ਤੇ ਫੋਕਾਂ ਦੇ, ਇਹੀ ਕੰਮ ਆਉਂਦੇ ਆ। ਇੱਥੋਂ ਬੂਮ ਇੱਧਰ ਨੂੰ ਅਪ, ਇੱਧਰ ਨੂੰ ਥੱਲੇ, ਇੱਥੋਂ ਫੋਕ ਲਿਫਟ, ਫੋਕਾਂ ਜਿਹੜੀਆਂ ਇਹਦੀਆਂ ਇੱਧਰ ਨੂੰ ਉੱਪਰ ਨੂੰ ਤੇ ਇੱਧਰ ਨੂੰ ਥੱਲੇ। ਓਕੇ, ਹੁਣ ਆ ਗਈਆਂ ਜਿਹੜੀਆਂ ਲੈਗਾਂ, ਇਹ ਇਹ ਆ ਜਿਹੜੀਆਂ ਆਹ ਹੋ ਗਏ ਤੇ ਇੱਕ ਇੱਧਰ ਹੋ ਗਏ ਬਾਹਰਲੇ ਪਾਸੇ ਜਿਹੜੀਆਂ, ਇਹਨੂੰ ਕਹਿੰਦੇ ਲੈਗਾਂ। ਇਹ ਹੁੰਦੀਆਂ ਇੱਥੋਂ ਮੂਵ, ਮਤਲਬ ਇੱਥੋਂ ਔਕਸ ਚੱਲਦੀ ਆ, ਜਿਹੜੀਆਂ ਹੋਇਸਟ ਜਿਹੜੀਆਂ ਲਾਈਆਂ ਹੁੰਦੀਆਂ ਹਾਈਡ੍ਰੋਲਿਕ ਇੱਥੋਂ ਚੱਲਦੀਆਂ, ਚਾਹੇ ਮੋਹਰੀ ਜਿਹੜੀ ਮਰਜ਼ੀ ਅਟੈਚਮੈਂਟ ਇਹਦੇ ਮੂਹਰੇ ਲਾਈ ਉਹ ਇੱਥੋਂ ਹੀ ਚੱਲਣੀ ਆ। ਤੇ ਇਹਦੇ ਵਿੱਚ ਵੀ ਉਹੀ ਆ, ਜੇ ਉਹਨੂੰ ਮੈਂ ਪੁਸ਼ ਕਰੂੰਗਾ, ਇਹ ਇੱਧਰ ਨੂੰ ਕਰੂੰਗਾ, ਸੌਰੀ ਆ ਸੌਰੀ ਆ ਜਿਹੜੀਆਂ ਇਹ ਹੈਗੀਆਂ ਫੋਕਾਂ ਵਾਸਤੇ, ਹਾਈਡ੍ਰੋਲਿਕ ਫੋਕਾਂ ਵਾਸਤੇ, ਤੇ ਇਹ ਜਿਹੜੀਆਂ ਆਪਣੀਆਂ ਲਾਈਆਂ ਤੇ ਉਹਨੂੰ ਜਿਹੜੀਆਂ ਫੋਕਾਂ, ਜੇ ਮੈਂ ਇਹਨੂੰ ਇੱਧਰ ਨੂੰ ਪੁੱਲ ਕਰੂੰਗਾ ਤੇ ਜਿਹੜੀਆਂ ਫੋਕਾਂ ਉਹ ਪੁੱਲ ਹੋਣ ਲੱਗ ਪੈਣੀਆਂ। ਮੈਂ ਤੁਹਾਨੂੰ ਥੋੜ੍ਹਾ ਟੈਲ ਕਰਕੇ ਦਿਖਾਉਂਦਾ, ਤੁਹਾਨੂੰ ਈਜ਼ੀ ਦੱਸ ਪੈਣੀ ਆ। ਓਕੇ, ਹੁਣ ਮੈਂ ਇਹਨੂੰ ਇੱਦਾਂ ਪੁਸ਼ ਕੀਤਾ ਪਰੇ ਨੂੰ, ਇੱਦਾਂ ਪੁਸ਼ ਕੀਤਾ, ਫੋਕਾਂ ਜਿਹੜੀਆਂ ਉਹ ਖੁੱਲ੍ਹਣ ਲੱਗ ਪਈਆਂ, ਚੌੜੀਆਂ ਹੋਣ ਲੱਗ ਪਈਆਂ। ਇਹਦੇ ਵਿੱਚ ਫਿਰ ਬੰਦੇ ਦੀ ਕਿਸੇ ਦੀ ਲੋੜ ਨਹੀਂ, ਤੁਸੀਂ ਜਿਹੜੀਆਂ ਆਪੇ ਹੀ ਫੋਕਾਂ ਚੌੜੀਆਂ ਕਰ ਸਕਦੇ ਆ, ਉਹਨੂੰ ਆਪੇ ਹੀ ਥੱਲੇ ਛੋਟੀਆਂ ਕਰ ਸਕਦੇ ਆ, ਜਿੱਦਾਂ ਵੀ ਪੈਲਟ ਚੱਕਣਾ ਤੁਹਾਨੂੰ ਕੋਈ ਵੀ ਆ ਜਿੱਦਾਂ ਲੋੜ ਆ ਉਹਦੇ ਹਿਸਾਬ ਦੇ ਨਾਲ। ਹੁਣ ਮੈਂ ਇਹਨੂੰ ਆਪਣੇ ਵੱਲੋਂ ਇੱਦਾਂ ਖਿੱਚਿਆ ਤਾਂ ਇਹ ਨੇੜੇ ਆ ਗਈਆਂ। ਠੀਕ ਹੈ, ਓਕੇ, ਹੁਣ ਮੈਂ ਤੁਹਾਨੂੰ ਸੌਰੀ ਹੁਣ ਤੁਹਾਨੂੰ ਮੈਂ ਦੱਸਦਾ ਲੈਗ ਵਾਸਤੇ। ਬੂਮ ਦਾ ਮੈਂ ਦੱਸਤਾ ਤੁਹਾਨੂੰ, ਫੋਕਾ ਟੈਲ ਅਪ ਦਾ ਦੱਸ ਦਿੱਤਾ। ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਦੱਸ ਦਿੱਤਾ ਫੋਕਾਂ ਚੌੜੀਆਂ ਇੱਧਰ ਨੂੰ ਬਾਹਰ ਨੂੰ ਤੇ ਥੱਲੇ ਅੰਦਰ ਨੂੰ ਕਿੱਦਾਂ ਹੁੰਦੀਆਂ। ਉਸ ਤੋਂ ਬਾਅਦ ਹੁਣ ਤੁਹਾਨੂੰ ਮੈਂ ਜਿਹੜੀਆਂ ਆਹ ਜਿਹੜੀਆਂ ਆਹ ਲੈਗ ਤੇ ਆਹ ਲੈਗ ਬਾਹਰਲੀ, ਇਹਦੇ ਬਾਰੇ ਤੁਹਾਨੂੰ ਦੱਸ ਦਵਾਂ। ਉਹ ਹੈਗੇ ਆਪਣੇ ਆਹ ਦੋ ਛੋਟੇ ਬਟਨ। ਜੇ ਤਾਂ ਤੁਸੀਂ ਇੱਕ ਲੈਗ ਕਰਨੀ ਇਕੱਲੀ ਥੱਲੇ ਨੂੰ, ਥੱਲੇ ਨੂੰ ਪੁਸ਼ ਕਰੋਗੇ ਤਾਂ ਲੈਗ ਜਿਹੜੀ ਤੁਹਾਡੀ ਥੱਲੇ ਨੂੰ ਹੋਣ ਲੱਗ ਪਈ। ਠੀਕ ਹੈ, ਫਿਰ ਇਹਨੂੰ ਉਹੀ ਹਰੇਕ ਚੀਜ਼ ਦੇ ਵਿੱਚ ਜਦੋਂ ਆਪਣੇ ਵੱਲੋਂ ਖਿੱਚੂਗੇ ਇਹਨੂੰ, ਇੱਦਾਂ ਆਪਣੇ ਵੱਲੋਂ ਖਿੱਚਿਆ ਤਾਂ ਉਹ ਜਿਹੜੀ ਆ ਦੇਖਿਓ ਲੈਗ ਉੱਪਰ ਨੂੰ ਰਹਿਣ ਲੱਗ ਪਏ। ਤੇ ਉਧਰਲੀ ਵੀ ਸੇਮ ਲੈਗ, ਇਹਨੂੰ ਥੱਲੇ ਨੂੰ ਪੁਸ਼ ਕੀਤਾ, ਥੱਲੇ ਨੂੰ ਪੁਸ਼ ਕੀਤਾ, ਥੱਲੇ ਨੂੰ ਆਉਣ ਲੱਗ ਪਏ। ਇਹਨੂੰ ਉੱਪਰ ਨੂੰ ਪੁੱਲ ਕੀਤਾ ਤਾਂ ਉਹ ਉੱਪਰ ਨੂੰ ਆਉਣ ਲੱਗ ਪਏ। ਹੁਣ ਜੇ ਮੈਂ ਦੋਨੇ ਕਰਨੀਆਂ ਤਾਂ ਇਹਨੂੰ ਦੋਨਾਂ ਨੂੰ ਐਦਾਂ ਹੱਥ ਰੱਖ ਕੇ ਇੱਦਾਂ ਥੱਲੇ ਨੂੰ ਪੁਸ਼ ਕਰ ਦੇਣਾ, ਜਿਹੜੀਆਂ ਤੁਹਾਡੀਆਂ ਦੋਨੇ ਹੀ ਉਹ ਥੱਲੇ ਨੂੰ ਹੋਣ ਲੱਗ ਪਈਆਂ। ਫਿਰ ਸੇਮ ਉਹੀ ਮੈਂ ਉੱਪਰ ਨੂੰ ਕਰਨਾ, ਇਹਨੂੰ ਇੱਦਾਂ ਉੱਪਰ ਨੂੰ ਪੁੱਲ ਕੀਤਾ ਤਾਂ ਉਹ ਦੋਨੇ ਜਿਹੜੀਆਂ ਉੱਪਰ ਨੂੰ ਪੁੱਲ ਹੋਣ ਲੱਗ ਪਈਆਂ। ਇਹ ਹੈਗੀਆਂ ਥੱਲੇ ਨੂੰ ਆਪਾਂ ਲੈਗਾਂ ਲਾਉਣੀਆਂ। ਓਕੇ, ਜਦੋਂ ਲੈਗਾਂ ਲਾ ਲਈਆਂ, ਆਪਾਂ ਮਸ਼ੀਨ ਦਾ ਲੈਵਲ ਕਿੱਦਾਂ ਚੈੱਕ ਕਰਨਾ? ਉਹ ਇੱਥੇ ਹੁੰਦਾ ਸ਼ੀਸ਼ੇ ਦੇ ਉੱਪਰ ਆਹ। ਜਦੋਂ ਥੱਲੇ ਲੈਗਾਂ ਲਾ ਲਈਆਂ, ਜ਼ੀਰੋ ਦੇ ਉੱਪਰ ਜਿਹੜੀ ਆ ਕਾਲੇ ਰੰਗ ਦੀ ਆ ਜਿਹੜੀ ਆ, ਆਹ ਕਾਲੇ ਰੰਗ ਵਾਲੀ ਇੱਥੇ ਜ਼ੀਰੋ ਤੇ ਹੋਣੀ ਚਾਹੀਦੀ ਆ, ਤਾਂ ਮਸ਼ੀਨ ਦਾ ਲੈਵਲ ਹੋ ਜਾਣਾ। ਕਿਉਂਕਿ ਜਦੋਂ ਤੁਸੀਂ ਹਾਈ ਲਿਫਟ ਕਰਦੇ ਆ, ਮਾੜਾ ਜਿਹਾ ਵੀ ਬੈਲੈਂਸ ਆਫ ਆ ਮਸ਼ੀਨ ਦਾ, ਕੁਛ ਵੀ ਹੋ ਸਕਦਾ। ਬੈਟਰ ਆ ਕਿ ਤੁਸੀਂ ਇਹਨੂੰ ਲੈਵਲ 'ਚ ਹੀ ਕਰਕੇ ਰੱਖੋ ਜਦੋਂ ਵੀ ਤੁਸੀਂ ਹਾਈ ਲਿਫਟ ਕਰਨੀ ਆ। ਇਹ ਇੱਧਰ ਨੂੰ ਵੀ ਬੈਲੈਂਸ ਹੋ ਜਾਂਦਾ ਤੇ ਆ ਮਸ਼ੀਨ ਦਾ ਲੌਂਗ ਵੇ ਜਿਹੜਾ ਬੈਲੈਂਸ ਕਰਨ ਨੂੰ ਉਹਦੇ ਵਾਸਤੇ ਇਹ ਹੁੰਦਾ। ਤੇ ਆਹ ਹੋ ਗਿਆ ਤੁਹਾਡਾ ਸਾਰਾ ਸਿਸਟਮ ਇਹਦਾ, ਜਿਹੜਾ ਬੂਮ ਦਾ ਮੇਨ ਜਿਹੜਾ ਬੂਮ ਦਾ ਬੂਮ ਦਾ ਹੋ ਗਿਆ, ਫੋਕਾਂ ਦਾ ਹੋ ਗਿਆ, ਦੋਨੇ ਲੀਵਰ ਆ ਹੋ ਗਿਆ ਤੁਹਾਡਾ, ਫੋਕਾਂ ਜਿਹੜੀਆਂ ਅਟੈਚਮੈਂਟ ਵਾਸਤੇ ਹੋ ਗਿਆ, ਆ ਹੋ ਗਈ, ਆ ਜਿਹੜੀਆਂ ਹੋ ਗਈਆਂ ਇਹ ਦੋਨੇ ਫੋਕਾਂ ਲੈਗਾਂ ਵਾਸਤੇ ਹੋ ਗਈਆਂ। ਤੇ ਤੁਹਾਨੂੰ ਮੈਂ ਉਹ ਦੱਸ ਦਵਾਂ, ਜਿਹੜੀਆਂ ਡਿਫਰੈਂਟ ਫੋਕਾਂ ਫੋਕ ਲਿਫਟਾਂ, ਉਹਨਾਂ ਦੇ ਸਾਰਿਆਂ ਦੇ ਜੋਇਸਟਿਕ ਡਿਫਰੈਂਟ ਡਿਫਰੈਂਟ ਹੁੰਦੀ। ਕਈਆਂ ਦੀ ਸਿਰਫ ਇੱਕੋ ਹੀ ਹੁੰਦੀ ਆ, ਸੁੱਚ ਨਾਲ ਇੱਕ ਨਾਲ ਹੀ ਸਾਰਾ ਅੱਗੇ ਪਿੱਛੇ ਜੋ ਵੀ ਉਹ ਹੁੰਦਾ ਰਹਿੰਦਾ। ਓਕੇ, ਇਹ ਹੋ ਗਿਆ ਤੁਹਾਡਾ। ਉਸ ਤੋਂ ਬਾਅਦ ਹੁਣ ਹੁਣ ਆ ਗਈ ਇਹ ਬਟਨਾਂ ਦੇ ਉੱਪਰ। ਆਪਾਂ ਮੈਂ ਕਰਦਾ ਲੈਫਟ ਸਾਈਡ ਤੇ ਪਿੱਛੋਂ। ਓਕੇ, ਇਹਦੇ ਗੇਅਰ ਆ ਹੈਗੇ, ਇਹਦੇ ਗੇਅਰ ਇੱਕ ਦੋ ਤਿੰਨ। ਇਹਨੂੰ ਆਪਾਂ ਆਹ ਜਿਹੜਾ ਸੁੱਚ ਆ ਇਹਨੂੰ ਇਹ ਇਹਨੂੰ ਇੱਦਾਂ ਇਹਨੂੰ ਇੱਦਾਂ ਟਵਿਸਟ ਕਰਨਾ। ਟਵਿਸਟ ਕਰਨ ਦੇ ਨਾਲ ਗੇਅਰ ਜਿਹੜੇ ਆ ਉਹ ਚੇਂਜ ਹੁੰਦੇ। ਇਹਦੇ ਵਿੱਚ ਕੋਈ ਕਲੱਚ ਘੁੱਟਣ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ। ਕੋਸ਼ਿਸ਼ ਕਰੋ ਕਿ ਗੱਡੀ ਫੋਕ ਲਿਫਟ ਰੁਕੀ ਤੇ ਤੁਸੀਂ ਗੇਅਰ ਚੇਂਜ ਕਰੋ, ਨਹੀਂ ਤਾਂ ਤੁਸੀਂ ਚੱਲਦੀ ਤੇ ਵੀ ਕਰ ਸਕਦੇ ਆ ਜੇ ਤੁਸੀਂ ਐਕਸਪੀਰੀਅੰਸ ਥੋੜ੍ਹਾ ਹੈਗਾ ਨਾ। ਇਹਨੂੰ first gear, second gear, third gear and fourth gear. Okay, ਮੈਂ ਟੂ ਦੇ ਵਿੱਚ ਪਾ ਕੇ ਮੋਸਟਲੀ ਚਲਾਉਂਦਾ ਇਹਨੂੰ, ਥੋੜ੍ਹੀ ਸਟੱਡੀ ਚੱਲਦੀ ਆ। ਓਕੇ, ਹੁਣ ਇਹਨੂੰ ਤੁਸੀਂ ਆਪਾਂ ਰਿਵਰਸ ਕਿੱਦਾਂ ਕਰਨਾ? ਰਿਵਰਸ ਕਰਨ ਵਾਸਤੇ ਕੋਈ ਕਲੱਚ ਨਹੀਂ ਘੁੱਟਣਾ, ਕੋਈ ਕੁਛ ਨਹੀਂ ਆ। ਇੱਥੇ ਇੱਧਰ ਨੂੰ ਇਹ ਇਹਨੂੰ ਇੱਧਰ ਨੂੰ ਪੁੱਲ ਕਰੂੰਗੇ ਤਾਂ ਰਿਵਰਸ, ਤੇ ਅੱਗੇ ਨੂੰ ਕਰੂੰਗੇ ਤਾਂ ਇਹ ਜਿਹੜੀ ਹੈ ਫੋਕ ਲਿਫਟ ਤੁਹਾਡੀ ਫੋਰਵਰਡ ਚੱਲਣੀ ਆ।
ਓਕੇ, ਜਿੱਦਾਂ ਮੈਂ ਹੁਣ ਤੁਹਾਨੂੰ ਕਰਕੇ ਦਿਖਾ ਦਿੰਦਾ। ਇਹ ਆ ਮੈਂ ਹੈਂਡ ਬ੍ਰੇਕ ਜਿਹੜੀ ਆ ਸੁੱਚ ਦੱਬ ਕੇ ਕੀਤੀ ਹਾਂ ਪਿੱਛੇ ਨੂੰ, ਇਹਨੂੰ ਕੀਤਾ ਰਿਵਰਸ, ਜਿਹੜੀ ਆ ਫੋਕਲਿਫਟ ਤੁਹਾਡੀ ਉਹ ਰਿਵਰਸ ਚੱਲ ਪਈ ਹੈ। ਓਕੇ, ਹੁਣ ਮੈਂ ਇਹਨੂੰ ਅੱਗੇ ਕਰੂੰਗਾ ਫੋਰਵਰਡ, ਇੱਥੇ ਮਿਡਲ ਨਿਊਟਰਲ ਹੋ ਗਿਆ। ਇੱਥੇ ਵੀ ਤੁਹਾਡੇ ਜਿਹੜੀ ਨਵੀਆਂ ਫੋਕਲਿਫਟਾਂ ਉੱਥੇ ਵੀ ਹੁਣ ਲਿਖਿਆ ਆਉਣ ਲੱਗ ਪਿਆ ਨਿਊਟਰਲ। ਗੇਅਰ ਮੇਰਾ ਦੂਜਾ ਤੇ ਫਿਲਹਾਲ ਨਿਊਟਰਲ ਦੇ ਵਿੱਚ ਆ। ਜਦੋਂ ਮੈਂ ਹੁਣ ਇਹ ਇਹਨੂੰ ਦੇਖਿਓ, ਇਹਨੂੰ ਮੈਂ ਫੋਰਵਰਡ ਕਰ ਲਿਆ ਤਾਂ ਦੂਜਾ ਗੇਅਰ ਜਿਹੜਾ ਅੱਗੇ ਨੂੰ ਫੋਰਵਰਡ ਹੋ ਗਿਆ, ਇਹ ਹੁਣ ਅੱਗੇ ਨੂੰ ਤੁਰ ਪਈ। ਓਕੇ, ਇਹਨੂੰ ਫਿਰ ਮੈਂ ਨਿਊਟਰਲ 'ਚ ਕਰ ਲਿਆ, ਇਹਦੇ ਵਿੱਚ ਮੈਂ ਲਾ ਲਈ ਫਿਰ ਹੈਂਡ ਬ੍ਰੇਕ ਉੱਪਰ ਨੂੰ ਪੁੱਲ ਕਰਕੇ। ਓਕੇ, ਇਹ ਹੋ ਗਿਆ ਤੁਹਾਡਾ ਗੇਅਰਾਂ ਵਾਲਾ ਸਿਸਟਮ ਤੇ ਫੋਰਵਰਡ ਬੈਕਵਰਡ। ਤੇ ਆਹ ਹੋ ਗਿਆ। ਇੱਥੇ ਆ ਜੀ ਸੁੱਚਾਂ ਤੇ ਹੁਣ ਆਹ ਹੋ ਗਿਆ ਇਹਦਾ ਮੇਨ ਜਿਹੜੀਆਂ ਹੈੱਡਲਾਈਟਾਂ, ਉੱਪਰਲੀ ਜਿਹੜੀ ਲਾਈਟ ਹੋ ਗਈ ਜਿਹੜੀ ਆ ਹੈਜ਼ਰ ਲਾਈਟ, ਆ ਵੀ ਲਾਈਟਾਂ ਜਿਹੜੀਆਂ ਫੋਗ ਲਾਈਟਾਂ ਕਹਿ ਲਓ ਜਾਂ ਛੋਟੀਆਂ ਲਾਈਟਾਂ ਹੁੰਦੀਆਂ ਉੱਪਰਲੀਆਂ, ਉਹਦੇ ਵਾਸਤੇ ਆਹ ਹੁੰਦੀਆਂ ਫੋਗ ਲੈ ਫੋਗ ਲਾਈਟਾਂ, ਆਹ ਹੁੰਦਾ ਹੈਜ਼ਰ ਲਾਈਟ। ਤੇ ਆਹ ਸੁੱਚ ਇਹ ਵੀ ਬਹੁਤ ਮਾਇਨੇ ਰੱਖਦਾ ਜਿੱਦਾਂ ਟੈਕਨੀਕਲ ਜੋਬਾਂ ਵਾਸਤੇ, ਟਾਈਟ ਜਗ੍ਹਾ ਵਾਸਤੇ। ਇਹ ਤੁਸੀਂ ਟਾਇਰ ਜਿਹੜੇ ਆ ਉਹ ਇਹਨੂੰ ਕਿੱਦਾਂ ਤੁਸੀਂ ਚਲਾਉਣੇ ਆ। ਹੁਣ ਮੈਂ ਇਹਦੇ ਫੋਰ ਫੋਰ ਚਾਰ ਦੇ ਚਾਰੇ ਟਾਇਰ ਚੱਲਦੇ ਇਹਦੇ। ਹੁਣ ਮੈਂ ਆਹ ਐਂਗਲ ਦੇ ਵਿੱਚ ਲਾਏ ਆ, ਜੇ ਤੁਸੀਂ ਚਲਾਉਣੇ ਆ ਇਹਨੂੰ ਮਾੜਾ ਜਿਹਾ ਉੱਪਰ ਨੂੰ ਇੱਦਾਂ ਪੁੱਲ ਕਰਕੇ ਤਾਂ ਇੱਥੇ ਤੁਸੀਂ ਕਰਕੇ ਜਦੋਂ ਇੱਥੇ ਕਰਨਾ ਤਾਂ ਜਿਹੜੇ ਆਪਣਾ ਸਟੀਅਰਿੰਗ ਘੁਮਾਉਣਾ, ਜਦੋਂ ਸਟੀਅਰਿੰਗ ਘੁਮਾਉਣਾ ਇਹਦੇ ਲੌਕ ਹੁੰਦੇ ਆ ਥੱਲੇ ਅੰਦਰ ਸਸਪੈਂਸ਼ਨ ਦੇ, ਉਹ ਜਿਹੜੇ ਆ ਉਹ ਘੁੰਮ ਗਏ। ਆਹ ਦੇਖ ਲਓ ਮੇਰੇ ਹੁਣ ਸਿਰਫ ਅਗਲੇ ਟਾਇਰ ਹੀ ਘੁੰਮਦੇ ਆ, ਪਿਛਲੇ ਨਹੀਂ ਘੁੰਮਦੇ, ਹੁਣ ਸਿਰਫ ਅਗਲੇ ਟਾਇਰ ਹੀ ਘੁੰਮਦੇ। ਓਕੇ, ਉਸ ਤੋਂ ਬਾਅਦ ਜਦੋਂ ਫਿਰ ਤੁਸੀਂ ਮੂਵ ਕਰਨਾ ਟਾਇਰ ਤੁਹਾਡੇ ਸਾਰੇ ਸਿੱਧੇ ਕਰਕੇ, ਉਸ ਤੋਂ ਬਾਅਦ ਮੰਨ ਲਓ ਤੁਸੀਂ ਹੁਣ ਇਹਦੇ ਉੱਪਰ ਕਰਨਾ ਆਹ ਜਿਹੜਾ ਤੀਜਾ, ਇਹਦੇ ਉੱਪਰ ਮੈਂ ਪੁੱਲ ਕਰ ਲਿਆ ਇਹਦੇ ਉੱਪਰ। ਹੁਣ ਇਹ ਜਿਹੜੇ ਟਾਇਰ ਹੁਣ ਦੇਖਿਓ ਇਹ ਚਾਰੇ ਟਾਇਰ ਜਿਹੜੇ ਆ ਸਿੱਧੇ ਐਂਗਲ ਦੇ ਵਿੱਚ, ਇਹ ਸੇਮ ਐਸ ਐਂਗਲ ਦੇ ਵਿੱਚ ਹੋਣੇ ਆ। ਇਹਨੂੰ ਮੈਂ ਪਹਿਲਾਂ ਘੁਮਾਉਣਾ ਲੋਕ, ਜਦੋਂ ਇੱਕ ਪਾਸੇ ਇੱਧਰ ਨੂੰ ਘੁਮਾ ਕੇ ਜਦੋਂ ਇੱਧਰ ਨੂੰ ਘੁਮਾਉਣਾ ਜਿਹੜਾ ਇਹਦਾ ਲੋਕ ਹੁੰਦਾ ਉਹ ਲੱਗ ਜਾਣਾ ਤੇ ਇਹ ਚਾਰੇ ਟਾਇਰ ਆ ਦੇਖੋ ਇੱਧਰ ਨੂੰ ਘੁੰਮਣ ਲੱਗ ਪਿਆ ਬਾਹਰ ਨੂੰ। ਇਹ ਆ ਵੀ ਬਾਹਰ ਨੂੰ ਆ ਗਿਆ, ਆ ਵੀ ਬਾਹਰ ਨੂੰ ਆ ਗਿਆ। ਤੇ ਜਦੋਂ ਮੈਂ ਇੱਧਰ ਨੂੰ ਘੁਮਾਉਣੇ ਆ, ਆ ਵੀ ਇੱਧਰ ਨੂੰ ਘੁੰਮ ਗਿਆ ਤੇ ਆ ਵੀ ਇੱਧਰ ਨੂੰ ਘੁੰਮ ਗਿਆ। ਓਕੇ, ਉਸ ਤੋਂ ਬਾਅਦ ਫੇਰ ਉਹੀ ਸਿੱਧੇ ਕਰਕੇ ਆਪਣੇ ਟਾਇਰ, ਉਸ ਤੋਂ ਬਾਅਦ ਫੇਰ ਉਹਨੂੰ ਮਾੜਾ ਚੱਕ ਕੇ ਉੱਪਰ ਨੂੰ ਇੱਥੇ ਕਰ ਲਿਆ, ਫੇਰ ਘੁਮਾਉਣੇ।
ਚਲੋ ਲੌਕ ਉਹ ਟਰੱਕ ਦੇਣੀ ਹੁੰਦੀ ਹੈ, ਥੋੜ੍ਹਾ ਪਤਾ ਲੱਗ ਜਾਂਦਾ ਤੁਹਾਨੂੰ ਲੌਕ ਇਹਦਾ ਲੱਗ ਗਿਆ ਚਾਰਾਂ ਟਾਇਰਾਂ ਨੂੰ। ਤੇ ਫੋਰ ਬਾਈ ਫੋਰ ਤੁਹਾਡੇ ਜਿਹੜੇ ਆ ਇੱਥੇ ਜਾ ਕੇ ਟਾਇਰ ਸੈੱਟ ਹੁੰਦੇ ਆ। ਓਕੇ, ਇਹ ਹੋ ਗਿਆ ਟਾਇਰ। ਹੁਣ ਆ ਜਾਵਾਂ ਇੱਥੇ, ਆਹ ਵੀ ਬਹੁਤ ਜ਼ਰੂਰੀ ਆ, ਬਹੁਤ ਹੈਂਡੀ ਫੰਕਸ਼ਨ ਹੈ ਮੇਰੇ ਲਈ। ਜਿੱਦਾਂ ਜਿੱਦਾਂ ਹੁਣ ਮੱਡੀ ਏਰੀਆ, ਇੱਥੇ ਲੈਵਲ ਉੱਚਾ ਨੀਵਾਂ ਬਹੁਤ ਹੁੰਦਾ, ਤਾਂ ਇਹਦੇ ਵਾਸਤੇ ਵੀ ਜਿਹੜੇ ਆ ਸਸਪੈਂਸ਼ਨ ਇਹਦੀ ਜਿਹੜੀ ਤੁਸੀਂ ਉੱਪਰ ਥੱਲੇ ਕਰ ਸਕਦੇ ਹੋ। ਪਰ ਉਹਦੇ ਵਾਸਤੇ ਤੁਹਾਨੂੰ ਕੀ ਹੈ, ਜਿਹੜਾ ਤੁਹਾਡਾ ਬੂਮ ਜਿਹੜਾ ਆ, ਉਹ ਕੋਸ਼ਿਸ਼ ਕਰੋ ਕਿ ਤੁਹਾਡਾ ਬੂਮ ਜਿਹੜਾ ਥੱਲੇ ਹੋਣਾ ਚਾਹੀਦਾ। ਸੈਂਸਰ ਲੱਗੇ ਹੋਆ, ਇਹ ਉੱਦਾਂ ਨਹੀਂ ਚੱਲਦਾ। ਇਹ ਆ ਮੈਂ ਬੂਮ ਕਰ ਲਿਆ ਇੱਥੇ, ਤੇ ਉਹ ਜਿਹੜੀ ਆ ਇਹ ਕਿੱਥੇ ਗਈ ਆ ਜਿਹੜੀ ਆ ਛੋਟੀ ਜਿਹੀ ਮੈਂ ਤੁਹਾਨੂੰ ਦੱਸ ਦੱਸੀ ਸਸਪੈਂਸ਼ਨ ਵਾਸਤੇ ਹੁੰਦੀ ਆ। ਹੁਣ ਮੈਂ ਆਹ ਦੇਖਿਓ, ਇਹਨੂੰ ਇਹਨੂੰ ਐਦਾਂ ਕਰਨਾ ਤੇ ਫੋਕ ਲਿਫਟ ਜਿਹੜੀ ਉਹ ਚੱਕ ਹੋਣ ਲੱਗ ਪੈਣੀ। ਜਿਹੜੀ ਆ ਇੱਕ ਪਾਸੇ ਨੂੰ ਫੋਕ ਲਿਫਟ ਜਿਹਦੀ ਸਸਪੈਂਸ਼ਨ ਆ ਉਹ ਟੇਢੀ ਹੋ ਗਈ, ਠੀਕ ਆ। ਤੇ ਜੇ ਮੈਂ ਇੱਧਰਲਾ ਪਾਸਾ ਦੱਬੂਗਾ ਤੇ ਇੱਧਰਲੇ ਪਾਸੇ ਨੂੰ ਇਹ ਟੇਢੀ ਹੋ ਜਾਣੀ ਆ। ਆਹ ਦੇਖੋ, ਉੱਧਰਲੇ ਪਾਸੇ ਮੂਵ ਹੁੰਦਾ ਨਾ ਪਾਈਪ ਇਹ, ਹਾਂ, ਇਹ ਸਾਰੀ ਸਸਪੈਂਸ਼ਨ ਇੱਧਰ ਨੂੰ ਚੱਕ ਹੋ ਗਈ। ਕਿਸੇ ਲੈਵਲ ਦੇ ਵਿੱਚ ਤੁਸੀਂ ਫੋਕਾਂ ਜਦੋਂ ਕਰਕੇ ਚੱਕਣੀਆਂ ਪਹਿਲਾਂ ਟੁੱਟੇ ਟਾਟੇ ਨਾ, ਤਾਂ ਉਹਦੇ ਵਾਸਤੇ ਹੁੰਦੀਆਂ। ਤੇ ਆ ਜਦੋਂ ਮੈਂ ਇੱਧਰਲਾ ਪਾਸਾ ਦੱਬਿਆ ਤਾਂ ਇੱਧਰ ਨੂੰ ਇਹ ਜਿਹੜੀ ਸਸਪੈਂਸ਼ਨ ਇੱਕ ਪਾਸੇ ਨੂੰ ਇਹਦੀ ਬਹਿ ਗਈ। ਤੇ ਆਹ ਜਿਹੜਾ ਲੈਵਲ ਵੀ ਤੁਸੀਂ ਇੱਥੋਂ ਲੈਵਲ ਤੋਂ ਇੱਦਾਂ ਤੁਸੀਂ ਚੈੱਕ ਕਰ ਸਕਦੇ ਆ। ਇਹ ਇਹ ਇੱਥੇ ਕਰ ਲਿਆ ਮੈਂ, ਆਹ ਇੱਥੇ ਇਹ ਆ ਲੈ, ਹੁਣ ਮੇਰੀ ਫੋਕ ਲਿਫਟ ਐ ਨਾ ਲੈਵਲ ਦੇ ਵਿੱਚ ਖੜੀ ਆ। ਪਰ ਜੇ ਤੁਸੀਂ ਉੱਦਾਂ ਇਹ ਇਹ ਹੈਗਾ ਗਰਾਊਂਡ ਦੇ ਹਿਸਾਬ ਨਾਲ ਲੈਵਲ, ਜੇ ਤੁਸੀਂ ਫੋਕ ਲਿਫਟ ਦਾ ਉੱਦਾਂ ਲੈਵਲ ਕਰਨਾ ਤਾਂ ਉਹ ਜਿਹੜੀ ਪੈਨ ਆ ਬਾਹਰ ਛੋਟੀ ਜਿਹੀ, ਉਹ ਐਨ ਉਹਦੇ ਲੈਵਲ 'ਚ ਹੋਣੀ ਚਾਹੀਦੀ ਆ। ਇਹ ਬਲੈਕ ਥਿੰਗ ਦੇ ਇਹ ਇੱਦਾਂ ਆ ਹੋ ਗਏ, ਇਹ ਹੋ ਗਏ ਐਨ ਹੁਣ ਲੈਵਲ ਦੇ ਵਿੱਚ। ਇਹ ਹੋ ਗਿਆ ਸਸਪੈਂਸ਼ਨ ਦਾ। ਤੇ ਆਹ ਹੁੰਦਾ ਇਹਦੀ ਸਕਰੀਨ ਵਾਸਤੇ, ਇਹਦੀ ਸਕਰੀਨ ਵਾਸਤੇ ਸੈਟਿੰਗ ਕਰਨੀ ਹੋਵੇ ਕੋਈ ਵੀ ਆ, ਆਇਲ ਜੇ ਉਹ ਸਾਰਾ ਕੁਝ ਫੋਕ ਦੀ ਇਹਨੂੰ ਦੱਬੀ ਜਾਓਗੇ ਤਾਂ ਇਨਫੋਰਮੇਸ਼ਨ ਜਿਹੜੀ ਹੋਊਗੀ। ਤੇ ਆਹ ਹੈਗਾ ਇਹਦਾ ਹਾਈਡ੍ਰੋਲਿਕ ਆਇਲ ਦਾ ਟੈਂਪਰੇਚਰ ਆ, ਡੀਜ਼ਲ ਕਿੰਨਾ ਆ, ਇਹਦੀ ਸਪੀਡ, ਇੱਥੇ ਵੀ ਸਪੀਡ ਆ ਜਾਂਦੀ ਆ। ਇਹਦੇ ਹੋ ਗਿਆ ਆਹ ਆਵਰਸ ਕਿੰਨੇ ਚੱਲ ਗਏ ਆ, ਆਕਸੇ ਦੀ ਔਨ ਆ, ਗੇਅਰ ਹੋ ਗਿਆ, ਨਿਊਟਰਲ ਆ ਮੇਰਾ ਦੂਜੇ ਗੇਅਰ ਦੇ ਵਿੱਚ, ਆਹ ਪਾਰਕਿੰਗ ਲਾਈਟ ਆ, ਆਟੋਮੈਟਿਕ ਆਫ ਔਨ ਹੁੰਦਾ। ਇੱਥੇ ਤੁਹਾਡੇ ਜਿਹੜੇ ਫੋਰ ਵੀਲ ਉਹ ਕਿੱਥੇ ਕਿਹੜੀ ਪੋਜੀਸ਼ਨ 'ਤੇ ਉੱਪਰ ਲੱਗੇ ਆ। ਓਕੇ, ਉਹ ਆ ਗਿਆ। ਉਹ ਤੋਂ ਬਾਅਦ ਇੱਧਰਲੇ ਪਾਸੇ ਉਹੀ ਹੋ ਗਿਆ ਤੁਹਾਡਾ ਜਿਹੜਾ ਵਾਈਪਰ ਦਾ ਇਹਦਾ ਚਲਾਉਣਾ, ਇਹਦੀਆਂ ਲਾਈਟਾਂ ਹੋ ਗਈਆਂ। ਤੇ ਆ ਮੈਂ ਤੁਹਾਨੂੰ ਦੱਸਤਾ, ਆਹ ਹੋਰਨ ਆ ਦਾ ਇੱਧਰਲੇ ਪਾਸੇ ਆ ਦੱਬੂਗੇ ਹੋਰਨ ਆ। ਤੇ ਆਹ ਆਹ ਜਿਹੜਾ ਵਾਈਪਰ, ਉੱਪਰਲਾ ਵਾਈਪਰ, ਆਹ ਜਿਹੜਾ ਛੱਤ ਵਾਲਾ ਵਾਈਪਰ, ਇਹਨੂੰ ਔਨ ਕਰੂੰਗੇ ਤਾਂ ਆਹ ਵਾਈਪਰ ਉੱਪਰਲਾ ਚੱਲ ਪੈਣਾ, ਤੇ ਇਹਨੂੰ ਪ੍ਰੈਸ ਕਰੂੰਗੇ ਤਾਂ ਇਹਦੇ ਵਿੱਚ ਪਾਣੀ ਜਿਹੜਾ ਉਹ ਚੱਲ ਪੈਣਾ। ਤੇ ਆਹ ਹੈਗਾ ਪਿੱਛੇ ਵਾਲਾ ਵਾਈਪਰ, ਇਹ ਵਾਈਪਰ ਹੋ ਗਿਆ। ਤੇ ਆਹ ਹੋ ਗਈਆਂ ਲਿੱਗਾਂ ਵਾਲਾ ਲੌਕ। ਜਦੋਂ ਲਿੱਗਾਂ ਥੱਲੇ ਲਾਉਣੀਆਂ ਹਾਈ ਲਿਫਟ ਦੇ ਉੱਪਰ ਵੀ ਮੂਵ ਨਾ ਹੋਵੇ, ਮੇਰਾ ਹੱਥ ਵੱਜ ਕੇ ਜਾਂ ਕੁਛ ਆ, ਤਾਂ ਜਾਂ ਟਾਇਰ ਟੂਰ ਵੀ ਪੈਂਚਰ ਸਰਵਿਸ ਕਰਦੇ ਆ, ਇੱਥੇ ਲੌਕ ਲਾ ਦਿੰਦੇ ਆ, ਫਿਰ ਉਹ ਕੁਛ ਵੀ ਆ ਮੂਵਮੈਂਟ ਕਰੋ, ਇਹ ਲਿੱਗਾਂ ਜਿਹੜੀਆਂ ਉਹਦੀਆਂ ਉੱਥੇ ਮੂਵਮੈਂਟ ਓਕੇ ਕਰੂਗੇ ਤਾਂ ਇਹ ਲੱਗੀਆਂ ਰਹਿੰਦੀਆਂ। ਤੇ ਆਹ ਏਅਰ ਕੰਡੀਸ਼ਨਿੰਗ ਹੋ ਗਈ, ਆਹ ਇਹਦੀ ਸੈਟਿੰਗ ਏਅਰ ਕੰਡੀਸ਼ਨ ਦਾ ਪੱਖਾ ਘੱਟ ਵੱਧ ਕਰਨਾ, ਤੇ ਆਹ ਹੋ ਗਿਆ ਇਹਦੀ ਹੀਟਿੰਗ ਵਾਸਤੇ ਟੈਂਪਰੇਚਰ ਘੱਟ ਵੱਧ ਕਰਨਾ। ਆਹ ਮੇਰਾ ਰੇਡੀਓ ਹੋ ਗਿਆ। ਓਕੇ, ਆਹ ਹੁੰਦਾ ਇਹਦਾ ਸਾਰਾ ਹੀ ਫੋਕਲਿਫਟ ਦਾ ਕਿੰਨੇ ਮੀਟਰ ਆ ਉਹ, ਉਹਦੀ ਡਿਟੇਲ ਸਾਰੀ, ਉਹਦਾ ਮੈਪ ਕਿੰਨੇ ਮੀਟਰ 'ਤੇ ਕਿੰਨੇ ਭਾਰ ਚੱਕ ਸਕਦੀ ਹੈ, ਕਿੰਨੇ ਬੂਮ ਕੱਢ ਕੇ ਬਾਹਰ, ਜੇ ਤੁਸੀਂ ਜਿਬ ਐਕਸਟੈਂਸ਼ਨ ਲਾਉਂਦੇ ਆ ਤਾਂ ਉਹ ਕਿੰਨਾ, ਸਾਰਾ ਕੁਛ ਉਹਦਾ ਮੈਪ ਇਹਦੇ ਉੱਪਰ ਹੁੰਦਾ। ਤੇ ਬਸ ਇਹੀ ਆ, ਬਾਕੀ ਫੋਕਲਿਫਟ ਗੰਦੀ ਬਹੁਤ ਆ ਤੇ ਹੋਰ ਕੁਛ ਨਹੀਂ ਹੈਗਾ ਇਹਦੇ ਵਿੱਚ। ਤੇ that's it, thank you very much watching ਕਰਨ ਲਈ। ਤੇ ਬਾਕੀ ਕੋਈ ਕੁਐਸਚਨ ਹੈ ਤੁਸੀਂ ਕਮੈਂਟ ਵਿੱਚ ਪੁੱਛ ਸਕਦੇ ਹੋ। ਓਕੇ, ਆ ਜਿਹੜਾ ਸਟੀਅਰਿੰਗ ਆ, ਇਹਨੂੰ ਸੁੱਚ ਦੱਬ ਕੇ ਇਹਨੂੰ ਇੱਦਾਂ ਕਰਕੇ ਇਹਨੂੰ ਆਪਾਂ ਅੱਗੇ ਪਿੱਛੇ ਵੀ ਕਰ ਸਕਦੇ ਹਾਂ। ਠੀਕ ਹੈ ਜੀ, okay, thank you very much.